ਅੰਮ੍ਰਿਤਸਰ ਸਾਹਿਬ ਤੋਂ ਖਬਰ ਹੈ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਜਾ ਰਹੀ ਜੰਗ ਤਹਿਤ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਨਸ਼ਾ ਤਸਕਰ ਜਨਕ ਸਿੰਘ ਦੇ ਖਿਲਾਫ ਕਾਰਵਾਈ ਕੀਤੀ ਹੈ। ਇਸ ਮੌਕੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਹੋਏ ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਦੱਸਿਆ ਕਿ ਜਨਕ ਸਿੰਘ ਪਿੰਡ ਰਣਗੜ੍ਹ ਅਟਾਰੀ ਬਾਰਡਰ ਨੇੜੇ ਰਹਿੰਦਾ ਹੈ ਅਤੇ ਇਸ ਦੇ ਉੱਤੇ ਪਹਿਲਾਂ ਵੀ ਤਿੰਨ ਮਾਮਲੇ ਦਰਜ ਹਨ। ਉਸ ਦੇ ਪਰਿਵਾਰਕ ਮੈਂਬਰਾਂ ਤੇ ਵੀ ਕੇਸ ਦਰਜ ਹਨ। ਪੁਲਿਸ ਨੂੰ ਪੀਡੀਪੀ ਵੱਲੋਂ ਸ਼ਿਕਾਇਤ ਮਿਲੀ ਸੀ ਕਿ ਉਹ ਕਾਲੇ ਧਨ ਨਾਲ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਇਮਾਰਤ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਐਸਐਸਪੀ ਦਿਹਾਤੀ ਮਨਿੰਦਰ ਸਿੰਘ ਨੇ ਹੋਰ ਵੀ ਦੱਸਿਆ ਕਿ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਐਨਕਰੋਚਮੈਂਟ ਹਟਾਈ। ਇਹ ਅੰਮ੍ਰਿਤਸਰ ਦੇ ਨਸ਼ਾ ਤਸਕਰਾਂ ਵਿਰੁੱਧ ਛੇਵੀਂ ਵੱਡੀ ਕਾਰਵਾਈ ਦੱਸੀ ਜਾ ਰਹੀ ਹੈ। ਉਹਨਾਂ ਆਖਿਆ ਕਿ ਅੱਜ ਤੱਕ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ 150 ਕਿਲੋ ਹੈਰੋਇਨ ਫੜੀ ਹੈ, ਜਦ ਕਿ ਲਗਭਗ 2 ਕਰੋੜ ਦੀ ਨਕਦੀ ਵੀ ਜ਼ਬਤ ਕੀਤੀ ਹੈ। ਇਸ ਤੋਂ ਇਲਾਵਾ ਨਸ਼ਾ ਤਸਕਰਾਂ ਦੀ ਲਗਭਗ 4 ਕਰੋੜ ਦੀ ਜਾਇਦਾਦ ਵੀ ਫਰੀਜ਼ ਕੀਤੀ ਹੈ। ਅੰਮ੍ਰਿਤਸਰ ਤੋਂ ਨੇਹਾ ਦੀ।
ਹਾਂਜੀ।
तीन पर्चे लगभग NDPS के तहत
ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਅਤੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ। ਉਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆਂ ਅੱਜ ਅਸੀਂ ਇੱਕ ਜਨਕ ਸਿੰਘ ਨਾਮ ਦਾ ਇੱਕ ਨਸ਼ਾ ਤਸਕਰ ਹੈਗਾ ਹੈ, ਪਿੰਡ ਰਣਗੜ੍ਹ, ਥਾਣਾ ਘਰਿੰਡਾ, ਇਹ ਅਟਾਰੀ ਬਾਰਡਰ ਤੇ ਬਿਲਕੁਲ ਨੇੜੇ ਦਾ ਪਿੰਡ ਹੈਗਾ।
ਤੇ ਇੱਥੇ ਜਨਕ ਸਿੰਘ ਦੇ ਉੱਤੇ ਤਿੰਨ ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਵੀ ਪਰਚੇ ਰਜਿਸਟਰਡ ਨੇ ਤੇ ਤਿੰਨ ਇਹਦੇ ਪਰਿਵਾਰ ਮੈਂਬਰਾਂ ਤੇ ਵੀ ਆਲਰੇਡੀ ਪਰਚੇ ਰਜਿਸਟਰਡ ਨੇ। ਸਾਨੂੰ ਬੀਡੀਪੀਓ ਸਾਹਿਬ ਵੱਲੋਂ ਇੱਕ ਦਰਖਾਸਤ ਆਈ ਕਿ ਇਹ ਜਿਹੜਾ ਹੈਗਾ ਇਹਨੇ ਨਸ਼ਾ ਤਸਕਰ ਨੇ ਕਾਲੀ ਕਮਾਈ ਕਰਕੇ, ਕਾਲਾ ਧਨ ਕਮਾ ਕੇ ਜਿਹੜਾ ਮਹਿਲ ਸਜਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਇਹ ਸਰਕਾਰੀ ਜ਼ਮੀਨ ਦੇ ਉੱਤੇ ਹੈ ਤੇ ਇੰਕਰੋਚਮੈਂਟ ਨੂੰ ਹਟਾਇਆ ਜਾਵੇ। ਸਾਡੀ ਥਾਣਾ ਘਰਿੰਡਾ ਦੀ ਪੁਲਿਸ ਇੰਕਰੋਚਮੈਂਟ ਹਟਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਇਸ ਇੱਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਇਹ ਛੇਵੀਂ ਕਾਰਵਾਈ ਹੈ, ਜਿਹੜੇ ਉਹਨਾਂ ਦੇ ਘਰਾਂ ਦੇ ਉੱਤੇ ਇੱਦਾਂ ਦੀ ਜਿਹੜੀ ਕਾਰਵਾਈ ਚੱਲ ਰਹੀ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਹੁਣ ਤੱਕ ਕਰੀਬ 150 ਕਿਲੋ ਹੈਰੋਇਨ ਫੜ ਚੁੱਕੀ ਹੈ ਅਤੇ ਇਹਦੇ ਨਾਲ ਨਾਲ 2 ਕਰੋੜ ਦੇ ਆਸ-ਪਾਸ ਜਿਹੜੀ ਡਰੱਗ ਮਨੀ ਹੈ ਉਹ ਬਰਾਮਦ ਕੀਤੀ ਹੈ। ਜਿਹੜੇ ਨਸ਼ਾ ਤਸਕਰਾਂ ਦੀ ਕੁੱਲ 4 ਕਰੋੜ ਤੋਂ ਵੱਧ ਦੀ ਜਿਹੜੀ ਪ੍ਰਾਪਰਟੀ ਹੈ, ਇਹ 68 ਐਫ ਦੇ ਅੰਦਰ ਜਿਹੜੀ ਐਨਡੀਪੀਐਸ ਐਕਟ ਦੇ ਪ੍ਰੋਵੀਜ਼ਨ ਦੇ ਅੰਡਰ ਅਸੀਂ ਫਰੀਜ਼ ਕਰਾ ਚੁੱਕੇ ਹਾਂ। ਇਹ ਸਾਰੀ ਕਾਰਵਾਈ 1 ਮਾਰਚ ਤੋਂ ਲੈ ਕੇ ਹੁਣ ਤੱਕ ਜਿਹੜੀ ਹੈ ਉਹ ਹੋਈ ਹੈ। ਅੱਗੇ ਵੀ ਸਾਨੂੰ ਸਖਤ ਦਿਸ਼ਾ ਨਿਰਦੇਸ਼ ਨੇ ਮਾਣਯੋਗ ਸੀਐਮ ਸਾਹਿਬ ਵੱਲੋਂ, ਮਾਣਯੋਗ ਡੀਜੀਪੀ ਸਾਹਿਬ ਵੱਲੋਂ ਕਿ ਇੱਦਾਂ ਦੇ ਨਸ਼ਾ ਤਸਕਰਾਂ ਵਿਰੁੱਧ ਜਿਹੜੀ ਕਾਰਵਾਈ ਹੈਗੀ ਹੈ, ਉਹ ਸਖਤ ਤੋਂ ਸਖਤ ਕਾਰਵਾਈ ਉਹ ਚਾਲੂ ਰਹੇ।
ਹੁਣ ਸਰ ਜਨਕ ਰਾਜ ਜੇਲ੍ਹ 'ਚ ਹੈ?
ਜਨਕ ਸਿੰਘ ਹਜੇ ਜਿਹੜਾ ਹੈਗਾ ਬੇਲ ਤੇ ਬਾਹਰ ਆਇਆ ਹੋਇਆ। ਇਹਦੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਨੇ, ਉਹ ਵੀ ਇੱਕ ਮੈਂਬਰ ਜੇਲ੍ਹ 'ਚ ਹੈ, ਇੱਕ ਮੈਂਬਰ ਬਾਹਰ ਹੈ।
ਕੀ ਕਾਰੋਬਾਰ ਕੀ ਕਰਦਾ ਸੀ?
ਇਹਦਾ ਕੋਈ ਨਹੀਂ, ਮਿਹਨਤ ਮਜ਼ਦੂਰੀ ਦਾ ਕੰਮ ਸੀਗਾ, ਬਟ ਜੇ ਤੁਸੀਂ ਦੇਖੋਗੇ, ਇਹਦਾ ਘਰ ਦੇਖੋਗੇ, ਇਹਨੇ ਉਸਾਰੀ ਜਿਹੜੀ ਕੀਤੀ ਹੈ ਕਾਲੇ ਧਨ ਨਾਲ, ਉਹ ਬਿਲਕੁਲ ਜਿਹੜਾ ਮਿਹਨਤ ਮਜ਼ਦੂਰੀ ਵਾਲਾ ਬੰਦਾ ਨਹੀਂ ਕਰ ਸਕਦਾ। ਤੇ ਜਿਹੜੀ ਇਹਦੀ ਕਾਲੇ ਕਮਾਈ ਜਿਹੜੀ ਇਹਨੇ ਕਰਕੇ ਮਹਿਲ ਸਜਾ ਰਿਹਾ ਸੀਗਾ, ਇਹ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਉਹਦੇ ਉੱਤੇ ਕੀਤੀ ਗਈ ਹੈ।
ਕਿੰਨੇ ਚਿਰ ਤੋਂ ਕੰਮ ਕਰ ਰਿਹਾ ਹੈ?
ਇਹਦੇ ਲਗਭਗ 4-5 ਸਾਲ ਹੋ ਚੁੱਕੇ ਨੇ। ਇਹਦਾ ਪਹਿਲਾਂ ਜਿਹੜਾ ਇਹਦੇ ਤੇ ਮੁਕੱਦਮਾ ਹੈ 2022-23 ਚ ਜਿਹੜਾ ਇਹਦੇ ਰਜਿਸਟਰ ਹੋਇਆ ਸੀਗਾ ਤੇ ਹੁਣ ਵੀ ਇਸੇ ਸਾਲ 'ਚ 2 ਮਹੀਨੇ ਪਹਿਲਾਂ, 3 ਮਹੀਨੇ ਪਹਿਲਾਂ ਵੀ ਇਹਦੇ ਤੇ ਇੱਕ ਐਫਆਈਆਰ ਰਜਿਸਟਰ ਹੋਈ ਸੀ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ?
ਨਸ਼ਾ ਤਸਕਰਾਂ ਨੂੰ ਪੰਜਾਬ ਸਰਕਾਰ ਵੱਲੋਂ ਸਖਤ ਚੇਤਾਵਨੀ ਹੈ ਕਿ ਇੱਦਾਂ ਦੇ ਕਾਲੇ ਧੰਦੇ ਕਰਕੇ ਜਿਹੜੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਖਰਾਬ ਕਰਨਾ ਬੰਦ ਕਰੋ। ਕੋਈ ਚੰਗੇ ਕੰਮ ਕਰੋ, ਮਿਹਨਤ ਮਜ਼ਦੂਰੀ ਕਰੋ। ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਹੀ ਰਹਿਣ ਦਿੱਤਾ ਜਾਵੇ। ਚੰਗੇ ਕੰਮ ਕਰਕੇ, ਆਪਣਾ ਚੰਗਾ ਕਾਰੋਬਾਰ ਕਰਕੇ ਆਪਣੇ ਪਰਿਵਾਰ ਦਾ, ਆਪਣੇ ਸੂਬੇ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ।
ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਅੱਜ ਬੁਢਲਾਡਾ ਸ਼ਹਿਰ ਦੇ ਵੱਖ-ਵੱਖ ਖੇਤਰਾਂ ਵਿੱਚ ਵੱਡੀ ਕਾਰਵਾਈ ਕੀਤੀ ਗਈ। ਡੀਐਸਪੀ ਐਸਐਸ ਚੀਮਾ ਦੀ ਅਗਵਾਈ ਹੇਠ ਪੁਲਿਸ ਨੇ ਕਾਸੋ ਆਪਰੇਸ਼ਨ ਤਹਿਤ ਵੱਡੀ ਕਾਰਵਾਈ ਸ਼ੱਕੀ ਥਾਵਾਂ ਤੇ ਛਾਪੇਮਾਰੀ ਕਰਕੇ ਕੀਤੀ। ਇਸ ਦੌਰਾਨ ਪੁਲਿਸ ਵੱਲੋਂ ਕਈ ਘਰਾਂ ਦੀ ਤਲਾਸ਼ੀ ਲਈ ਗਈ ਅਤੇ ਸ਼ੱਕ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ। ਪੁਲਿਸ ਅਧਿਕਾਰੀਆਂ ਅਨੁਸਾਰ ਇਹ ਕਾਰਵਾਈ ਨਸ਼ਾ ਵਿਰੋਧੀ ਯੁੱਧ ਦਾ ਹਿੱਸਾ ਹੈ, ਜਿਸ ਤਹਿਤ ਸਮਾਜ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਡੀਐਸਪੀ ਐਸਐਸ ਚੀਮਾ ਨੇ ਸਾਡੇ ਚੈਨਲ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਇਹ ਕਾਰਵਾਈ ਐਸਐਸਪੀ ਮਾਨਸਾ ਦੇ ਸਿੱਧੇ ਨਿਰਦੇਸ਼ਾਂ ਹੇਠ ਕੀਤੀ ਗਈ ਹੈ। ਉਹਨਾਂ ਆਖਿਆ, ਪੁਲਿਸ ਵੱਲੋਂ ਨਸ਼ੇ ਦੇ ਵਪਾਰੀਆਂ ਵਿਰੁੱਧ ਅਤੇ ਉਹਨਾਂ ਦੇ ਸਹਿਯੋਗੀਆਂ ਦੇ ਵਿਰੁੱਧ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਹੈ। ਕਸ ਆਪਰੇਸ਼ਨ ਅੱਗੇ ਵੀ ਨਿਰੰਤਰ ਚੱਲਦੇ ਰਹਿਣਗੇ ਤਾਂ ਜੋ ਨਸ਼ੇ ਦੀ ਜੜ੍ਹ ਤੱਕ ਪਹੁੰਚ ਕੇ ਇਸ ਨੂੰ ਮੁੱਢ ਤੋਂ ਹੀ ਖਤਮ ਕੀਤਾ ਜਾ ਸਕੇ। ਮਾਨਸਾ ਤੋਂ ਬਿੱਟੂ ਬੁਢਲਾਡਾ ਦੀ ਰਿਪੋਰਟ।
ਤੂੰ ਰਹਿਣ ਦੇ, ਪਿਆ ਰਹਿਣ ਦੇ ਸਮਾਨ।
ਫਿਰ ਵੀ ਮੈਂ ਵੈਸੇ ਪੁੱਛ ਰਿਹਾ ਤੈਨੂੰ, ਉਦੋਂ ਕਹਿੰਦੀ ਤੂੰ, ਕਹਿੰਦੀ ਮੈਂ ਪਿੰਡ ਤੱਕ ਜਾਊਂਗੀ ਆਪਣੇ ਸਹੁਰੇ ਪਿੰਡ। ਆਪ ਹੀ ਕਹਿੰਦੀ ਸੀ, ਕਹਿੰਦੀ ਮੈਂ ਜਾਊਂਗੀ ਆਪਣੇ ਸਹੁਰੇ, ਹੁਣ ਨਹੀਂ ਰਹਿੰਦੀ। ਜੇ ਉੱਥੇ ਗਈ ਸੀ ਕੁੜੀ, ਤੈਨੂੰ ਪਤਾ।
ਸਾਹਿਬ ਦੀਆਂ ਹਦਾਇਤਾਂ ਅਨੁਸਾਰ ਐਸਐਸਪੀ ਸਾਹਿਬ ਮਾਨਸਾ ਭਾਗੀਰਥ ਮੀਨਾ ਜੀ ਦੇ ਹੁਕਮ ਅਨੁਸਾਰ ਅੱਜ ਕਸ ਆਪਰੇਸ਼ਨ ਸਾਰੇ ਪੰਜਾਬ 'ਚ ਕੀਤਾ ਜਾ ਰਿਹਾ, ਜਿਹਦੇ ਸੰਬੰਧ ਵਿੱਚ ਅਸੀਂ ਢੇਹਾ ਬਸਤੀ ਬੁਢਲਾਡਾ ਵਿਖੇ ਮੇਰੇ ਨਾਲ ਐਸਐਚਓ ਸਿਟੀ ਆਪਣੇ ਹਰਬੰਸ ਸਿੰਘ ਤੇ ਕੌਰ ਸਿੰਘ ਤੇ ਸੀਆਈਏ ਇੰਚਾਰਜ ਸਰਦਾਰ ਬਲਕੌਰ ਸਿੰਘ ਜੀ, ਅਸੀਂ ਸਾਰਿਆਂ ਨੇ ਚੈੱਕ ਕੀਤਾ ਤੇ ਪਹਿਲਾਂ ਵੀ ਇੱਥੋਂ ਅਸੀਂ ਕਾਫੀ ਬਰਾਮਦਗੀ ਕਰ ਚੁੱਕੇ ਹਾਂ ਐਨਡੀ ਦੀ ਤੇ ਉਹ ਹੋਰ ਸਾਰੇ ਕਾਹੇ ਦੀ ਨਸ਼ਿਆਂ ਦੀ ਇੱਥੋਂ। ਇਸ ਕਰਕੇ ਅੱਜ ਕਾਸੋ ਕੀਤਾ ਗਿਆ। ਅੱਜ ਵੀ ਕੋਈ ਬੰਦੇ ਅਰੈਸਟ ਕੀਤੇ ਗਏ ਨੇ, ਉਹਨਾਂ ਤੇ ਵੀ ਸ਼ਾਮ ਨੂੰ ਜੋ ਕਾਰਵਾਈ ਹੁਣ ਕਰ ਰਹੇ ਹਾਂ ਕਾਰਵਾਈ, ਉਹਦਾ ਸ਼ਾਮ ਨੂੰ ਰਿਜ਼ਲਟ ਆ ਤੁਹਾਨੂੰ ਦੱਸ ਦਿਆਂਗੇ।
ਜਿਹੜੇ ਇਸ ਤਰ੍ਹਾਂ ਦੇ ਨਸ਼ੇ ਨਾਲ ਜੁੜੇ ਹੋਏ ਕਾਰੋਬਾਰ ਕਰਦੇ ਨੇ, ਉਹਨਾਂ ਦੇ ਵਾਸਤੇ ਕੀ ਹਦਾਇਤ ਤੁਸੀਂ ਸਖਤੀ ਦੇ?
ਉਹਨਾਂ ਨੂੰ ਜਿਹੜੇ ਬੇਲ ਆਊਟ ਤੇ ਨੇ, ਉਹਨਾਂ ਦੀ ਦੁਬਾਰਾ ਫੇਰ ਚੈਕਿੰਗ ਕੀਤੀ ਜਾਂਦੀ ਹੈ, ਉਹਨਾਂ ਨੂੰ ਅਰੈਸਟ ਵੀ ਕੀਤਾ ਜਾਂਦਾ, ਜੋ ਉਹਨਾਂ ਕੋਲੋਂ ਮਿਲਦਾ ਉਹ ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਉਹਨਾਂ ਤੇ।
ਤੱਕ ਤਾਂ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਐਲਾਨ ਕਰ ਚੁੱਕੇ ਹਾਂ ਜੀ, ਲੇਕਿਨ ਫਿਰ ਵੀ ਕੋਈ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਅੱਜ ਵੀ ਧੰਦਾ ਕਰ ਰਹੇ ਨੇ। ਕਿਉਂ ਨਹੀਂ ਕਾਮਯਾਬ ਹੋ ਰਹੀ ਪੁਲਿਸ ਉਹਨਾਂ ਨੂੰ ਰੋਕਣ ਦੇ ਵਿੱਚ?
ਇਹ ਪੁਲਿਸ ਕਾਮਯਾਬ ਤਾਂ ਹੋ ਰਹੀ ਆ, ਹੋਈ ਹੋਈ ਆ, ਤੇ ਜਿਹੜਾ ਇੱਥੇ ਕੋਈ ਪੰਜਾਬ 'ਚ ਜਾਂ ਇੱਥੇ ਕੋਈ ਨਸ਼ਾ ਨਹੀਂ ਬਣਦਾ, ਨਸ਼ਾ ਕੋਈ ਬਾਹਰੋਂ ਹੀ ਆ ਜਾਂਦਾ, ਕੋਈ ਲੈ ਆਉਂਦਾ, ਉਹ ਚੋਰੀ ਛੁਪੇ ਉਹ ਕਰ ਜਾਂਦਾ, ਨਹੀਂ ਤਾਂ ਇੱਥੇ ਕੋਈ ਆਮ ਨਹੀਂ ਨਸ਼ਾ ਹੈਗਾ।
ਅੱਜ ਕੋਈ ਇਸ ਤਰ੍ਹਾਂ ਦਾ ਵਿਅਕਤੀ ਮਿਲਿਆ ਹੋਵੇ ਜਾਂ ਆਪਾਂ ਚੈਕਿੰਗ?
ਅੱਜ ਮਿਲੇ ਇੱਕ ਦੋ, ਉਹਨਾਂ ਨੂੰ ਚੈੱਕ ਕਰ ਰਹੇ ਆ ਅਫਸਰ ਸਾਹਿਬਾਨ ਦੇ।
ਕੋਈ ਵਹੀਕਲ ਵੀ ਤੁਸੀਂ ਕੋਈ ਅੱਜ ਰਾਉਂਡ ਅਪ ਕੀਤਾ?
ਅੱਜ ਵਹੀਕਲ ਵੀ ਇੱਕ ਚੈੱਕ ਕਰਿਆ ਸੀ ਇੰਚਾਰਜ ਸਾਹਿਬ ਨੇ, ਤੇ ਉਸ ਦੀ ਵੀ ਕਾਗਜ਼ ਪੱਤਰ ਚੈੱਕ ਕਰਕੇ ਉਹਦੇ ਵੀ ਕਾਰਵਾਈ ਕੀਤੀ ਜਾਊਗੀ।
ਕੀ ਮੈਸੇਜ ਦਿਓਗੇ ਕੋਈ ਐਸਾ ਸ਼ਰਾਰਤੀ ਅਨਸਰਾਂ ਨੂੰ, ਕੀ ਕਹੋਗੇ ਵੀ ਨਸ਼ਾ ਦਾ ਧੰਦਾ ਛੱਡ ਦੇਣ?
ਨਸ਼ਾ ਬਸ ਤਕਰੀਬਨ ਹੌਲੀ ਹੌਲੀ ਟਾਈਮ ਲੱਗਦਾ ਹੁੰਦਾ ਹਰ ਇੱਕ ਚੀਜ਼ ਨੂੰ, ਉਹ ਖਤਮ ਹੋ ਹੀ ਜਾਊ, ਹੋਇਆ ਹੀ ਪਿਆ ਤਕਰੀਬਨ ਸਾਰੀ। ਜ਼ੋਰ ਪਬਲਿਕ ਵੀ ਸਾਥ ਦੇ ਰਹੀ ਹੈ, ਹੁਣ ਸਾਰੇ ਸਾਥ ਦੇ ਰਹੇ ਨੇ। ਪਹਿਲਾਂ ਨਹੀਂ ਦਿੰਦੇ ਸੀ, ਹੁਣ ਸਾਰੇ ਹਰ ਕਿਸੇ ਦੇ ਘਰ ਵੱਲ ਨੂੰ ਜਦ ਨਸ਼ਾ ਤੁਰਨ ਲੱਗਿਆ, ਪਬਲਿਕ ਸਾਥ ਦੇਣ ਲੱਗ ਗਈ। ਪੁਲਿਸ ਤਾਂ ਬਹੁਤ ਜ਼ਿਆਦਾ ਹਰ ਰੋਜ਼ ਡੇਲੀ ਬੇਸ ਤੇ ਮਿਹਨਤ ਬਹੁਤ ਜ਼ਿਆਦਾ ਕਰ ਰਹੀ ਆ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਜਦੋਂ ਮੁੱਖ ਮੰਤਰੀ ਦੇ ਅਹੁਦੇ ਤੇ ਬੈਠਣਾ ਸੀ, ਉਸ ਵੇਲੇ ਉਹਨਾਂ ਨੇ ਸ਼ਹੀਦ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਬੁੱਤ ਅੱਗੇ ਖੜ ਕੇ ਇਹ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਮੁੱਢ ਤੋਂ ਹੀ ਖਤਮ ਕੀਤਾ ਜਾਵੇਗਾ। ਉਸੇ ਦਿਸ਼ਾ, ਉਸੇ ਨਿਰਦੇਸ਼ਾਂ ਤਹਿਤ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਕੀਤੇ ਨਿਰਦੇਸ਼ਾਂ ਅਨੁਸਾਰ ਮਾਨਯੋਗ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਨੇ ਕਲਰਾ ਮੁਹੱਲਾ ਨਵਾਂਸ਼ਹਿਰ ਵਿਖੇ, ਥਾਣਾ ਸਿਟੀ ਨਵਾਂਸ਼ਹਿਰ ਵਿਖੇ ਮੀਡੀਆ ਨੂੰ ਸੰਬੋਧਨ ਕੀਤਾ ਤੇ ਉਹਨਾਂ ਨੇ ਦੱਸਿਆ ਕਿ ਅੱਜ ਉਹਨਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ। ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ ਤੇ ਨਸ਼ਿਆਂ ਦੇ ਨਾਲ ਜੁੜੇ ਹੋਣ ਉਪਰੰਤ ਕਿਸੇ ਵੀ ਹੱਦ ਤੱਕ ਜਾ ਕੇ ਮੁਆਫ ਨਹੀਂ ਕੀਤਾ ਜਾ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਸ਼ਿਆਂ ਦੇ ਖਿਲਾਫ ਅਸੀਂ ਮੁਹਿੰਮ ਚਲਾਈ ਹੈ, ਉਸੇ ਲੜੀ ਦੇ ਵਿੱਚ ਅੱਜ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਟੋਟਲ 12 ਲੋਕੇਸ਼ਨ ਦੇ ਉੱਤੇ ਅਸੀਂ ਕਾਸੋ ਆਪਰੇਸ਼ਨ ਚਲਾਇਆ ਹੋਇਆ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਹੜੇ ਸਾਡੇ ਹੌਟਸਪੌਟ ਨੇ, ਅਸੀਂ ਉਹਨਾਂ ਦੇ ਉੱਤੇ ਕੰਸੰਟਰੇਟ ਕਰ ਰਹੇ ਹਾਂ, ਜਿੱਦਾਂ ਕਿ ਕਾਲੜਾ ਮਹੱਲਾ ਹੋ ਗਿਆ, ਜੱਬੋਵਾਲ, ਜੰਡਿਆਲਾ, ਸਿੰਬਲ ਮਜਾਰਾ, ਇਹਨਾਂ ਪਿੰਡਾਂ ਦੇ ਵਿੱਚ ਅਸੀਂ ਇਹ ਕਾਸੋ ਆਪਰੇਸ਼ਨ ਚਲਾ ਰਹੇ ਹਾਂ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਸ ਦੇ ਵਿੱਚ ਅਸੀਂ ਇੱਕ ਐਸਪੀ, 9 ਡੀਐਸਪੀ ਤੇ ਟੋਟਲ 150 ਦੀ ਫੋਰਸ ਜਿਹੜੀ ਹੈਗੀ ਹੈ, ਇਸ ਕਾਸੋ ਆਪਰੇਸ਼ਨ ਦੇ ਵਿੱਚ ਸ਼ਾਮਲ ਹੈ। ਇਹ 9 ਵਜੇ ਦੇ ਕਰੀਬ ਸਟਾਰਟ ਹੋਇਆ ਸੀ ਤੇ 2 ਵਜੇ ਤੱਕ ਚੱਲੇਗਾ। ਇਹਦੇ ਵਿੱਚ ਜੋ ਵੀ ਰਿਕਵਰੀ ਹੋਏਗੀ, ਉਹ ਤੁਹਾਨੂੰ ਅਸੀਂ ਈਵਨਿੰਗ ਦੇ ਵਿੱਚ ਕਨਵੇ ਕਰ ਦਾਂਗੇ। ਕੁਝ ਸ਼ੱਕੀ ਬੰਦੇ ਹੈਗੇ ਆ ਜਿਨ੍ਹਾਂ ਨੂੰ ਰਾਉਂਡ ਅਪ ਕੀਤਾ ਹੈ। ਜੇ ਰਿਕਵਰੀ ਹੋਏਗੀ ਤਾਂ ਅਸੀਂ ਅਕੋਰਡਿੰਗਲੀ ਬਣਦੀ ਲੀਗਲ ਕਾਰਵਾਈ ਉਹਨਾਂ ਦੇ ਉੱਤੇ ਕਰਾਂਗੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ, ਜੋ ਸਾਡੀ 1 ਮਾਰਚ ਤੋਂ ਲੈ ਕੇ ਹੁਣ ਤੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲਿਆ ਹੈ, ਉਹਦੇ ਵਿੱਚ ਜੋ ਜ਼ਿਲ੍ਹੇ ਦੀ ਕਾਰਜਕਾਰੀ ਰਹੀ ਹੈ, ਅਸੀਂ 670 ਦੇ ਕਰੀਬ ਜਿਹੜੇ ਪਰਚੇ ਰਜਿਸਟਰ ਕੀਤੇ ਆ ਤੇ 840 ਦੇ ਕਰੀਬ ਜਿਹੜੇ ਬੰਦੇ ਦੋਸ਼ੀ ਹੈਗੇ ਆ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਸਾਨੂੰ ਰਿਕਵਰੀ ਵੀ ਕਾਫੀ ਹੋਈ ਹੈ। ਤੇ ਇਹਦੇ ਨਾਲ ਮੈਂ ਦੱਸਣਾ ਚਾਹਾਂਗਾ, ਜੋ ਸੇਫ ਹੈਲਪਲਾਈਨ ਪੰਜਾਬ ਦੀ ਚੱਲ ਰਹੀ ਹੈ, ਜਿਸ ਦੇ ਉੱਤੇ ਪਬਲਿਕ ਫੀਡਬੈਕ ਦਿੰਦੀ ਹੈ ਕਿ ਕਿਹੜੇ ਜਗ੍ਹਾ ਦੇ ਉੱਤੇ ਕੋਈ ਬੰਦਾ ਸੇਲ ਕਰ ਰਿਹਾ ਹੈ, ਉਹਦੇ ਤਹਿਤ ਵੀ ਅਸੀਂ ਇਹਨਾਂ ਮਹੀਨਿਆਂ ਦੇ ਵਿੱਚ 216 ਦੇ ਪਰਚੇ ਜਿਹੜੇ ਹੈਗੇ ਆ, ਉਹ ਰਜਿਸਟਰ ਕੀਤੇ ਆ। ਉਸ ਤੋਂ ਇਲਾਵਾ 11 ਦੋਸ਼ੀ ਜਿਹੜੇ ਨਸ਼ਾ ਵੇਚਦੇ ਸੀ, ਉਹਨਾਂ ਦੀਆਂ ਅਸੀਂ ਪ੍ਰਾਪਰਟੀ ਜਿਹੜੀਆਂ ਹੈਗੀਆਂ, ਉਹ ਵੀ ਫਰੀਜ਼ ਕਰਵਾਈਆਂ ਤੇ ਇਹਨਾਂ ਦੇ ਖਿਲਾਫ
ਹਾਂਜੀ।
ਸਰ, ਜਿਹੜਾ ਜੇ ਸਰਚ ਆਪਰੇਸ਼ਨ ਚੱਲਿਆ ਜੀ, ਇਹ ਕੋਈ ਇੰਟੈਲੀਜੈਂਸ ਇਨਪੁਟ ਸੀ ਕਿ ਰੂਟੀਨ 'ਚ ਸੀਗਾ ਜੀ?
ਨਹੀਂ, ਸਾਡੇ ਕਾਸੋ ਆਪਰੇਸ਼ਨ ਮਾਨਯੋਗ ਡੀਜੀ ਸਾਹਿਬ ਔਰ ਉਹਨਾਂ ਵੱਲੋਂ ਸਾਰੇ ਪੰਜਾਬ ਵਿੱਚ ਹੈਗਾ ਇਹ ਔਰ ਡਿਸਟ੍ਰਿਕਟ ਨਵਾਂ ਐਸਬੀਐਸ ਨਗਰ ਦੇ ਵਿੱਚ ਟੋਟਲ 12 ਜਗ੍ਹਾ ਸਾਡਾ ਇਹ ਕਾਸੋ ਆਪਰੇਸ਼ਨ ਚੱਲ ਰਿਹਾ।
ਜੀ ਸਰ।
ਬੰਗਾ ਸਬ ਡਿਵੀਜ਼ਨ, ਨਵਾਂ ਸ਼ਹਿਰ ਐਂਡ ਬਲਾਚੌਰ। ਔਰ ਉਹਦੇ ਵਿੱਚ ਐਸਐਸਪੀ ਸਰ ਹੁਣੇ ਇੱਥੋਂ ਮੂਵ ਹੋਏ ਹੈਗੇ ਆ। ਤੇ ਅਸੀਂ ਕੁਝ ਬੰਦੇ ਜਿਹੜੇ ਹੁਣ ਐਜ਼ ਪ੍ਰੈਜ਼ੈਂਟ ਕੁਝ ਡਿਟੇਨ ਜ਼ਰੂਰ ਕੀਤੇ ਹੈਗੇ ਆ ਔਰ ਫਰਦਰ ਜਿਹੜੀ ਸਾਡੀ ਹਲੇ ਜਿਹੜੀ ਆ ਸਰਚ ਹਲੇ ਚੱਲ ਰਹੀ ਹੈਗੀ ਆ।
ਜੀ ਸਰ, ਕੋਈ ਨਸ਼ੀਲਾ ਪਦਾਰਥ ਵੀ ਬਰਾਮਦ ਹੋਇਆ ਜੀ ਅੱਜ?
ਨਹੀਂ, ਹਾਲੇ ਚੱਲ ਰਹੀ ਆ ਸਰਚ, ਹਾਲੇ ਚੱਲ ਰਹੀ ਆ। ਬੰਗੇ ਵੀ ਚੱਲ ਰਹੀ ਆ, ਜਿਹੜੇ ਪਿੰਡ ਵੱਖ-ਵੱਖ ਹੈਗੇ, ਲਖਪੁਰ ਹੈ, ਲੰਗੇਰੀ ਹੈਗਾ ਆ, ਆਪਣੇ ਥਾਂਦੀਆਂ ਹੈਗਾ, ਇਸ ਤਰ੍ਹਾਂ ਇੱਥੇ ਜੱਬੋਵਾਲ ਹੈਗਾ, ਆਪਣਾ ਇਹ ਕਲਰਾ ਮਹੱਲਾ ਹੈਗਾ। ਟੋਟਲ ਹੈਗੇ 12 ਸਪੌਟ ਹੈਗੇ ਆਪਣੇ ਡਿਸਟ੍ਰਿਕਟ ਦੇ ਵਿੱਚ। ਉਹਦੇ ਚ 7 ਦੇ ਕਰੀਬ ਡੀਐਸਪੀਜ਼ ਔਰ 15 ਦੇ ਕਰੀਬ ਇੰਸਪੈਕਟਰ ਔਰ ਅਪਰੋਕਸੀਮੇਟਲੀ 150 ਤੋਂ 200 ਮੁਲਾਜ਼ਮ ਸਾਡਾ ਵਰਕ ਕਰ ਰਿਹਾ ਹੈਗਾ। ਔਰ ਮਾਰਚ ਤੋਂ ਲੈ ਕੇ ਜੇ ਕਹੀਏ ਆਪਾਂ ਹੁਣ ਤੱਕ 700 ਦੇ ਕਰੀਬ ਐਫਆਈਆਰਾਂ ਅਸੀਂ ਦਿੱਤੀਆਂ, ਜਿਹਦੇ ਚ 800 ਪਲੱਸ ਬੰਦੇ ਅਸੀਂ ਰਾਉਂਡ ਅਪ ਕੀਤੇ ਹੈਗੇ। ਉਹਦੇ ਵਿੱਚ ਡੀ ਐਡਿਕਸ਼ਨ ਸੈਂਟਰ ਵੀ ਭੇਜੇ ਹੈਗੇ ਆ। ਔਰ ਸਾਡੀ ਕੋਸ਼ਿਸ਼ ਹੈਗੀ ਜਿਹੜਾ ਬੱਚਾ ਨਸ਼ਾ ਕਰਦਾ, ਉਹ ਨਸ਼ਿਆਂ ਤੋਂ ਦੂਰ ਹੋਵੇ ਔਰ ਸਾਡੇ ਕੋਲ ਆਵੇ, ਚਾਹੇ ਹਸਪੀਟਲ ਜਾਵੇ, ਔਰ ਉਹਨੂੰ ਆਪਾਂ ਮੇਨ ਸਟ੍ਰੀਮ ਲਾਈਨ ਦੇ ਵਿੱਚ ਲੈ ਕੇ ਆਉਣਾ। ਸਾਡੀ ਮੇਨ ਕੋਸ਼ਿਸ਼ ਇਹ ਹੈਗੀ ਹੈ। ਦੇਖੋ, ਕੋਈ ਵੀ ਜਿਹੜਾ ਆਪਰੇਸ਼ਨ ਹੁੰਦਾ, ਜਦੋਂ ਇੰਨੀ ਫੋਰਸ ਆਪਾਂ ਇਕੱਠੀ ਕਰਨੀ ਆ ਜਾਂ ਕੁਝ ਕਰਨਾ ਆ, ਉਹ ਬਹੁਤ ਘੱਟ ਚਾਂਸਸ ਰਹਿ ਜਾਂਦੇ ਆ ਵੀ ਉਹ ਸੀਕ੍ਰੇਟ ਰਵੇ। ਪਰ ਫਿਰ ਵੀ ਸਾਡੀ ਇਸ ਕਾਸੋ ਆਪਰੇਸ਼ਨ ਦਾ ਮੇਨ ਜਿਹੜਾ ਸਾਡਾ ਮੋਟਿਵ ਹੈਗਾ, ਉਹਦੇ ਨਾਲ ਅਵੇਅਰਨੈਸ ਵੀ ਹੈਗੀ। ਬੰਦੇ ਤਾਂ ਅਸੀਂ ਰਾਉਂਡ ਅਪ ਕਰਨੇ ਕਰਨੇ ਹੈਗੇ ਆ। ਵੀ ਪਬਲਿਕ ਨੂੰ ਇਹ ਨਾ ਮਹਿਸੂਸ ਹੋਵੇ ਵੀ ਹੁਣ ਯਾਰ ਬੈਠ ਗਈ ਪੁਲਿਸ ਵੀ, ਹੁਣ ਨਹੀਂ ਕੁਝ ਹੋਣਾ। ਨਹੀਂ, ਇਹ ਕੰਟੀਨਿਊਸ ਚੱਲੂਗਾ। ਔਰ ਸਾਰੇ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਤੁਹਾਡੇ ਥਰੂ ਵੀ ਜਿੰਨੇ ਵੀ ਇਹ ਸਪਲਾਇਰ ਹੈਗੇ ਆ, ਉਹਨਾਂ ਨੂੰ ਆਪਣਾ ਕੰਮ ਹੋਰ ਲੱਭ ਲੈਣਾ ਚਾਹੀਦਾ। ਇਹ ਕੰਮ ਬੰਦ ਉਹਨਾਂ ਨੂੰ ਕਰਨਾ ਪੈਣਾ ਤੇ ਕਰਨਾ।
ਜਿਵੇਂ ਜਿਵੇਂ ਗੋਬਿੰਦ ਸਾਗਰ ਝੀਲ ਭਾਖੜਾ ਵਿਖੇ ਪਾਣੀ ਦਾ ਪੱਧਰ ਵਧ ਰਿਹਾ ਹੈ, ਉਸ ਦੇ ਨਾਲ ਜਦੋਂ ਇੱਥੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਬਿਆਸ ਦਰਿਆ ਦੇ ਨਾਲ ਲੱਗਦੇ ਖੇਤਰ ਦੇ ਵਿੱਚ ਤਰਥੱਲੀ ਮਚ ਜਾਂਦੀ ਹੈ। ਤਰਨਤਾਰਨ ਹਲਕਾ ਪੱਟੀ ਜੋ ਬਿਆਸ ਦਰਿਆ ਦੇ ਕੰਢੇ ਤੇ ਵਸਿਆ ਹੋਇਆ ਹੈ, ਉੱਥੋਂ ਦੇ ਖੇਤਾਂ ਦੇ ਵਿੱਚ ਪਾਣੀ ਖੜਾ ਨਜ਼ਰ ਆ ਰਿਹਾ ਹੈ। ਨਤੀਜੇ ਵਜੋਂ ਹਜ਼ਾਰਾਂ ਏਕੜ ਜ਼ਮੀਨ ਵਿੱਚ ਲੱਗੀ ਹੋਈ ਝੋਨੇ ਦੀ ਫਸਲ ਬਰਬਾਦ ਹੋ ਚੁੱਕੀ ਹੈ। ਹਰੀਕੇ ਪੱਤਣ ਦੇ ਨੇੜੇ ਦੇ ਖੇਤਰ ਵਿੱਚ ਜੋ ਵੀ ਜ਼ਮੀਨ ਹੈ ਜਿਸ ਵਿੱਚ ਫਸਲ ਉੱਗੀ ਹੋਈ ਹੈ, ਕਿਸਾਨਾਂ ਨੇ ਮਿਹਨਤ ਕਰਕੇ ਬੀਜੀ ਹੋਈ ਹੈ, ਉਹ ਨਸ਼ਟ ਹੋਣ ਦੇ ਕਿਨਾਰੇ ਹੈ।
ਦਰਿਆ ਵਿੱਚ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ, ਜੋ ਚਿੰਤਾ ਦਾ ਵਿਸ਼ਾ ਬਣ ਚੁੱਕਾ ਹੈ। ਹਜ਼ਾਰਾਂ ਏਕੜ ਫਸਲ ਬਰਬਾਦ ਹੋ ਚੁੱਕੀ ਹੈ। ਪਸ਼ੂਆਂ ਲਈ ਚਾਰਾ ਵੀ ਨਹੀਂ ਮਿਲ ਰਿਹਾ। ਪਸ਼ੂ ਭੁੱਖ ਨਾਲ ਤੜਫ ਰਹੇ ਹਨ। ਪਿੰਡਾਂ ਵਾਲੇ ਅਤੇ ਜਥੇਬੰਦਕ ਆਗੂ ਬੰਨ੍ਹ ਦੇ ਨੇੜੇ ਪਾਣੀ ਦੀ ਦਿਨ ਰਾਤ ਨਿਗਰਾਨੀ ਕਰ ਰਹੇ ਹਨ ਅਤੇ ਆਸ-ਪਾਸ ਵਸੇ ਲੋਕਾਂ ਨੂੰ ਸੁਚੇਤ ਕਰ ਰਹੇ ਹਨ। ਮਿੱਟੀ ਦੇ ਗੱਟੇ ਭਰ ਕੇ ਜਿੱਥੋਂ ਕਿਤੇ ਬੰਨ੍ਹ ਕਮਜ਼ੋਰ ਹੈ, ਉੱਥੇ ਰੱਖੇ ਹੋਏ ਹਨ, ਤਾਂ ਜੋ ਲੋੜ ਪੈਣ ਤੇ ਉਹਨਾਂ ਬੰਨਾਂ ਦੇ ਉੱਤੇ ਉਹ ਮਿੱਟੀ ਦੇ ਗੱਟੇ ਭਰ ਕੇ ਰੱਖੇ ਜਾ ਸਕਣ। ਤਰਨ ਤਾਰਨ ਤੋਂ ਗੁਰਵਿੰਦਰ ਸਿੰਘ ਕਾਹਲਵਾਂ ਦੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਦਲਜੀਤ ਸਿੰਘ, ਮੈਂਬਰ ਪੰਚਾਇਤ ਪਿੰਡ ਸਭਰਾ।
ਇਹ ਤੁਹਾਡੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਬੰਨ੍ਹ ਤੇ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ, ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਕਿਹਾ ਜਾਵੇ ਕਿ ਇੱਥੇ ਜੋ ਵੀ ਸਹੂਲਤ ਬਣਦੀ ਆ, ਸਾਰੀ ਇੱਥੇ ਲਿਆ ਕੇ ਆਮ ਲੋਕਾਂ ਨੂੰ ਦਿੱਤੀ ਜਾਵੇ, ਜਿਹੜੀ ਬੰਨ੍ਹ ਤੇ ਢਾਹ ਲੱਗੀ ਆ ਉਹਦਾ ਕੋਈ ਹੱਲ ਹੋ ਸਕੇ।
ਪਾਣੀ ਦਾ ਪੱਧਰ ਅੱਗੇ ਨਾਲੋਂ ਘਟਿਆ ਕਿ ਵਧਿਆ?
ਤੇ ਕੱਲ੍ਹ ਨੂੰ 1 ਫੁੱਟ ਡਾਊਨ ਹੋਇਆ ਜੀ ਪਾਣੀ ਦਾ ਪੱਧਰ। ਐਕਸੀਅਨ ਸਾਹਿਬ ਕੱਲ੍ਹ ਦੇ ਆਏ ਹੋਏ ਆ ਤੇ ਡੀਜ਼ਲ ਦੀ ਸਹੂਲਤ ਵੀ ਮਿਲੀ ਆ ਕੱਲ੍ਹ ਦੀ, ਤੇ ਹੋਰ ਵੀ ਜਿਹੜੀਆਂ ਸਹੂਲਤਾਂ ਸਾਰੀਆਂ ਆਪਾਂ ਆਮ ਪਬਲਿਕ ਨੂੰ ਮੁਹੱਈਆ ਕਰਾਈਆਂ ਜਾਣ। ਹਾਂਜੀ, ਬਾਬੇ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਕੱਲ੍ਹ ਦੀ ਬਹੁਤ ਸੇਵਾ ਕੀਤੀ ਜਾ ਰਹੀ ਆ। ਤਰਨ ਤਾਰਨ ਵਾਲੇ ਸੇਵਾ ਤੋਂ ਵੀ ਲੈ ਕੇ ਆਏ ਆ। ਹੋਰ ਵੀ ਪਬਲਿਕ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇੱਥੇ ਹੰਭਲਾ ਮਾਰ ਕੇ ਤੇ ਜਿਹੜੀ ਢਾਹ ਲੱਗੀ ਆ ਇਹਦਾ ਵੀ ਹੱਲ ਕੀਤਾ ਜਾਵੇ।
ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਅਟਾਰੀ ਵਾਹਗਾ ਬਾਰਡਰ।
ਕਿਹੜੀ ਜਗ੍ਹਾ ਤੇ ਅੱਜ ਪਹੁੰਚੇ ਹੋ?
ਅੱਜ ਅਸੀਂ ਪਹੁੰਚੇ ਹਾਂ ਜੀ ਹਰੀਕੇ ਹੈੱਡ ਤੋਂ ਲਹਿੰਦੇ ਪਾਸੇ ਸਭਰਾਂ ਪਿੰਡ ਦੀ ਧਰਤੀ ਤੇ।
ਕੀ ਕਹਿਣਾ ਚਾਹੋਗੇ ਯਾਰ?
ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਭਾਰਤੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਵੀ ਆਹ ਜਿਹੜੀ ਮਗਰਲੇ ਬੰਨੇ ਜ਼ਮੀਨ ਦਿਸ ਰਹੀ, ਦਰਿਆ ਨਹੀਂ ਆ, ਇਹ ਜ਼ਮੀਨ ਹੈ, ਲੋਕਾਂ ਦੀ ਜ਼ਮੀਨ ਹੈ, ਹਜ਼ਾਰਾਂ ਹੀ ਏਕੜ ਜਿਹੜੀ ਪ੍ਰਭਾਵਿਤ ਹੋ ਗਈ ਪਾਣੀ ਦੇ ਨਾਲ। ਅਸੀਂ ਬੇਨਤੀ ਕਰਦੇ ਹਾਂ ਵੀ ਵਾਰ-ਵਾਰ ਇਹ ਜੰਮਦੇ ਮਰਨ ਵਾਲਾ ਹਿਸਾਬ ਬਣਿਆ ਪਿਆ ਕਿਸਾਨਾਂ ਦਾ। ਆਪਣੇ ਪੁੱਤਾਂ ਵਾਂਗੂ ਪਾਲੀ ਹੋਈ ਜਿਹੜੀ ਫਸਲ ਹੁੰਦੀ ਆ, ਉਹ ਜਦੋਂ ਇਹੋ ਜਿਹਾ ਪਾਣੀ ਆਉਂਦਾ, ਮੀਂਹ ਪੈ ਕੇ ਕੁਦਰਤੀ, ਤੁਸੀਂ ਤਾਂ ਕਹਿੰਦੇ ਕੁਦਰਤੀ ਆਫਤ ਆ, ਪਰ ਇਹਨਾਂ ਦੇ ਦਿਲਾਂ ਨੂੰ ਪੁੱਛ ਕੇ ਵੇਖੋ ਜਿਹੜੇ ਆਹ ਵੇਲੇ ਆ ਬੰਨ੍ਹ ਬਣਾਉਣ ਡਏ ਨੇ, ਇਹ ਕੁਦਰਤੀ ਆਫਤ ਹੈ ਜਾਂ ਕੀ ਚੀਜ਼ ਆ? ਇਹਨਾਂ ਦਾ ਦਿਲ ਹੀ ਜਾਣਦਾ ਵਿਚਾਰਿਆਂ ਦਾ। ਮਾਲ ਡੰਗਰ ਬਾਹਰ ਕੱਢਣਾ ਪੈਂਦਾ, ਪਰਿਵਾਰ ਨੂੰ ਬਾਹਰ ਕੱਢਣਾ ਪੈਂਦਾ। ਜਿਹੜੀ ਆਪਣੀ ਫਸਲ ਜਿਹਦੇ ਤੇ ਸੈਂਕੜੇ ਰੁਪਈਏ ਲਾ ਕੇ ਉਹ ਫਸਲ ਨੂੰ ਬੀਜਿਆ ਹੁੰਦਾ ਵਾ, ਵਾਹਿਆ ਹੁੰਦਾ ਜ਼ਮੀਨ ਨੂੰ, ਉਹ ਜ਼ਮੀਨ ਜੋ ਨਸ਼ਟ ਹੋ ਜਾਂਦੀ ਹੈ, ਪਾਣੀ ਆਣ ਕੇ ਰੋੜ੍ਹ ਕੇ ਲੈ ਜਾਂਦਾ, ਉਹ ਫਿਰ ਕਿਸਾਨ ਦਾ ਦਿਲ ਹੀ ਜਾਣਦਾ ਉਸ ਟਾਈਮ ਤੇ ਕੀ ਕੁਝ ਬਣਦਾ ਵਾ ਜੀ।
ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੇ ਹਰ ਸਾਲ ਇਹ ਪਾਣੀ ਦੇ ਆਉਣਾ ਹੀ ਹੁੰਦਾ, ਕੁਦਰਤੀ ਆਫਤ ਆਉਂਦੀ, ਆਪ ਹੀ ਮੰਨਦੇ ਕਿ ਕੁਦਰਤੀ ਆਫਤ ਆਉਂਦੀ ਆ। ਇਹ ਜਿਹੜੇ ਬੰਨ੍ਹ ਹੈ, ਬੰਨ੍ਹ ਨੂੰ ਪੱਕਾ ਕਿਉਂ ਨਹੀਂ ਕੀਤਾ ਜਾਂਦਾ? ਇਹ ਪੱਥਰ ਲਾ ਕੇ ਇਹਨੂੰ ਪੱਕਾ ਕੀਤਾ ਜਾਣਾ ਚਾਹੀਦਾ, ਜਿਸ ਤਰ੍ਹਾਂ ਹਰੀਕੇ ਹੈਡ ਦੀਆਂ ਨਹਿਰਾਂ ਪੱਕੀਆਂ ਕਰਕੇ ਰਾਜਸਥਾਨ 'ਚ ਪਾਣੀ ਜਾਂਦਾ, ਤੇ ਆਹ ਕੋਈ 10-15 ਕਿਲੋਮੀਟਰ ਦਾ ਪੈਂਡਾ ਹੋਊਗਾ, ਸ਼ਾਇਦ ਇਹਦੋਂ ਘੱਟ ਹੋਵੇ। ਇਹਨੂੰ ਪੱਥਰ ਲਾ ਕੇ ਪੱਕਾ ਕਰਨਾ ਚਾਹੀਦਾ। ਜਿਹੜਾ ਵਾਰ-ਵਾਰ ਬੰਨ੍ਹ ਰੁੜਦਾ, ਬਾਹਰ ਬੰਨ੍ਹ ਨਹੀਂ ਰੁੜਨਾ ਚਾਹੀਦਾ। ਉਹ ਸਰਕਾਰਾਂ ਜਦੋਂ ਬਣਦੀਆਂ ਵਾ, ਉਦੋਂ ਬੜੇ ਵੱਡੇ ਵੱਡੇ ਦਾਅਵੇ ਕਰਦੀ, ਵਾਅਦਿਆਂ ਤੋਂ ਮੁੱਕਰ ਹੋ ਜਾਂਦੀ ਬਾਅਦ ਵਿੱਚ।
ਫਸਲ ਹੈ ਜਿਹੜੀ ਕਿਸਾਨ ਦੀ ਜਿਹੜੀ ਹੈ ਇਸ ਟਾਈਮ ਤੇ ਪਾਣੀ ਦੀ ਮਾਰ ਚ ਵੱਜੀ ਹੈ।
ਇੱਥੇ ਤੇ ਬੇਗਿਣਤੀ ਆ। ਇਹਦੀ ਕਿੰਨੀ ਗਿਣਤੀ ਆ ਨਹੀਂ ਸਕਦੀ, ਕਿੰਨੇ ਪਿੰਡ ਅਗਾੜੀ ਜਾਣੇ ਆ। ਤੇ ਬੁੱਢੇ ਕੋਟ ਤੋਂ ਵੀ ਗਾਂਹ ਪਾਣੀ ਲੰਘ ਜਾਣਾ ਜੇ ਟੁੱਟ ਜਾਵੇ ਤੇ। ਤੇ ਪਾਣੀ ਦੇ ਇਹ ਨਹੀਂ ਹੈਗਾ ਵੀ ਇੱਕ ਅੱਧਾ ਬੰਦਾ ਵਾ, ਇੱਥੇ ਸੰਗਤਾਂ ਦੇ ਕੰਮ ਆ। ਫੇਰ ਮਹਾਂਪੁਰਖਾਂ ਨੇ, ਸੰਗਤਾਂ ਨੇ, ਸਾਰੀਆਂ ਨੇ ਰਲ ਮਿਲ ਕੇ ਸਾਰਾ ਜਿਹੜਾ ਕੰਮ ਇਹ ਕੀਤਾ ਤੇ ਬਹੁਤ ਤਗੜੀ ਗੱਲ ਵਾ, ਵਧੀਆ ਗੱਲ ਵਾ ਜੇ ਆ ਬਚਾਅ ਹੋ ਗਿਆ ਲੋਕਾਂ ਦਾ। ਪਿਛਲੇ ਵਾਰ ਇਸ ਤਰ੍ਹਾਂ ਇੱਥੇ ਖਲੋਤੇ ਆ 10 ਮਿੰਟ ਤੇ ਉੱਥੇ ਟੁੱਟ ਗਿਆ ਬੰਨ੍ਹ ਤੇ ਸਾਰਾ ਇਲਾਕਾ ਐ ਖਤਮ ਹੋ ਗਿਆ। ਅਜੇ ਤਾਈਂ ਉਹ ਤਾਜ ਨਹੀਂ ਆਏ ਅਜੇ ਤਾਈਂ, ਉਹ ਅਜੇ ਉਸ ਤਰ੍ਹਾਂ ਹੀ ਆ ਵਿਚਾਰਿਆਂ ਦਾ, ਕਦੇ ਕਰਜ਼ਾ ਵੀ ਨਹੀਂ ਲੱਥਾ ਹੋਣਾ ਤੇ ਉਹਨਾਂ ਦਾ। ਤੇ ਉਹ ਕਿੰਨੇ ਕਿੰਨੇ 15-20-20 ਹਜ਼ਾਰ ਰੁਪਈਆ ਕਿੱਲੇ ਦੇ ਲੱਗਣ ਡਿਆ ਤੇ ਸਾਰਾ ਝੋਨਾ ਮਰ ਜੇ, ਕੋਈ ਪੱਲੇ ਨਹੀਂ ਕਿਸੇ ਜੱਟ ਦੇ ਰਹਿ ਜਾਂਦਾ।
ਜਿੱਦਾਂ ਸਰਕਾਰ ਕੋਲ ਮੰਗ ਕੀਤੀ ਕਿ 50,000 ਰੁਪਏ ਘੱਟੋ ਘੱਟ ਜਿਹੜਾ ਮੁਆਵਜ਼ਾ ਮਿਲੇ।
ਸਰਕਾਰਾਂ ਦੀ ਮਰਜ਼ੀ ਆ, ਦੇਣ ਮਰਜ਼ੀ ਨਾ ਦੇਣ, ਸਰਕਾਰਾਂ ਦੀ ਗੱਲ ਕੋਈ ਨਹੀਂ ਏਡੀ ਲੰਮੀ ਹੈਗੀ ਤੇ ਸਰਕਾਰਾਂ ਦਾ ਤਾਂ ਉਹਨਾਂ ਦੀ ਖੁਸ਼ੀ ਦੀ ਗੱਲ ਚੱਲਦੀ ਆ। ਜਿਹੜੀ ਸੰਗਤ ਵਾ ਇਹ ਸਾਰਿਆਂ ਨਾਲੋਂ ਵੱਡੀ ਆ ਤੇ ਸੰਗਤ ਨੇ ਆ ਜਿਹੜਾ ਕੰਮ ਆ ਵਾ ਇਹ ਆ ਕੇ ਸਾਂਭ ਲਿਆ ਵਾ ਤੇ ਆਪਦਾ ਥੋੜਾ ਬਹੁਤਾ ਮਹਾਰਾਜ ਕਿਰਪਾ ਕੀਤੀ ਇਹਦੇ ਬਚਾਅ ਕਰ ਲਿਆ। ਜੇ ਸੰਗਤ ਨਾ ਸੀ ਇੱਕ ਨਾ ਜ਼ੋਰ ਲਾਉਂਦੀ, ਮਹਾਂਪੁਰਖਾਂ ਨੇ ਬਾਹਰ ਗਏ ਆ ਬਾਬੇ ਕੈਨੇਡਾ, ਬਾਬੇ ਸੁੱਖਾ, ਉੱਥੇ ਵੀ ਫੋਨ ਲਾਇਆ ਇਹਨਾਂ ਸੰਗਤਾਂ ਨੇ ਸਾਨੂੰ ਫੋਨ ਲਾਇਆ। ਅਸੀਂ ਉਦੋਂ ਉਸੇ ਵੇਲੇ ਕੱਲ੍ਹ ਇੱਥੇ ਟਾਈਮ ਨਾਲ ਪਹੁੰਚ ਗਏ ਆ। ਸੰਗਤਾਂ ਨਾਲ ਲੈਣ ਦੀਆਂ ਤੋੜੇ ਤਾੜੇ ਭਰ ਕੇ ਜਿੰਨੀ ਉਹ ਕੋਹ ਢਈ ਕਰਕੇ ਤੇ ਆ ਬੰਨ੍ਹ ਮਹਾਰਾਜ ਦੀ ਮਿਹਰ ਨਾਲ ਥੋੜਾ ਸੰਗਤਾਂ ਦੇ ਬੜਾ ਸਹਿਯੋਗ ਦਿੱਤਾ ਇਹਨਾਂ ਸਭਰਾ ਵਾਲਿਆਂ ਨੇ ਵੀ। ਤੇ ਜੇ ਨਾ ਸਹਿਯੋਗ ਦਿੰਦੇ ਤੇ ਹੁਣ ਵੀ ਜੇ ਪਾਣੀ ਪਾਣੀ ਦੇਣਾ ਸੀ, ਜਿਸ ਤਰ੍ਹਾਂ ਇੱਧਰ ਪਾਣੀ ਦੇਖਦਾ ਫਿਰ ਐ ਨੂੰ ਪਾਣੀ ਦੇਖਣਾ ਹੀ ਹੈ।
ਜਿੱਦਾਂ ਇਹ ਕਹਿੰਦੇ ਆ ਵੀ ਪ੍ਰਸ਼ਾਸਨ ਨੂੰ ਪਹਿਲਾਂ ਅਗਾਹ ਕੀਤਾ ਸੀ ਵੀ ਇਸ ਚੀਜ਼ ਤੇ ਪਾਣੀ ਮਾਰ ਵੱਜ ਸਕਦੀ ਆ।
ਉਹ ਤਾਂ ਫਿਰ ਗੱਲ ਹੈ ਵੀ ਉਹ ਸਾਰਿਆਂ ਨੂੰ ਪਤਾ ਤਾਂ ਹੈਗਾ। ਉਹ ਜਿਹੜੇ ਲੋਕ ਆ, ਸਰਕਾਰਾਂ ਵਾ, ਉਹਨਾਂ ਨੂੰ ਪਤਾ ਨਹੀਂ ਵੀ ਟੁੱਟਦਾ ਕਿੱਥੋਂ ਆ, ਪਾਣੀ ਕਿੱਥੋਂ ਆ। ਆਪਾਂ ਉਹਨਾਂ ਦੀ ਗੱਲ ਕੀ ਕਹਿ ਸਕਦੇ ਆ?
ਕਹਿ ਸਕਦੇ ਵੀ ਉਹ ਗੰਭੀਰ ਨਾਲ ਨਹੀਂ।
ਉਹ ਆਪਾਂ ਉਹਨਾਂ ਨੂੰ ਕੀ ਆਖ ਸਕਦੇ ਵੀ ਉਹਨਾਂ ਨੂੰ ਪਤਾ ਤਾਂ ਹੈਗੇ ਤੇ ਆਪਣੇ ਭਰਾ ਹੀ ਆ। ਉਹਨਾਂ ਨਾਲ ਜੇ ਆਪਾਂ ਨੂੰ ਪਤਾ ਲੱਗਦਾ ਇਹ ਟੁੱਟ ਜਾਣਾ ਤੇ ਉਹਨਾਂ ਨੂੰ ਵੀ ਪਤਾ ਲੱਗਦਾ ਟੁੱਟ ਜਾਣਾ ਵਾ।
ਪਰ ਪ੍ਰਸ਼ਾਸਨ ਜਾਗਦਾ ਉਦੋਂ ਕੋ ਜਾਗਦਾ ਜਦੋਂ ਜਦੋਂ ਨੁਕਸਾਨ ਉਦੋਂ ਕੋ ਜਾਗਦਾ, ਪਹਿਲਾਂ ਨਹੀਂ ਜਾਗਦਾ।
ਉਹ ਤਾਂ ਨਹੀਂ ਮਰਜ਼ੀ ਆ। ਨੁਕਸਾਨ ਤੇ ਜਦੋਂ ਹੋ ਜਾਂਦਾ ਉਦੋਂ ਨਹੀਂ ਕੋਈ ਪੁੱਛਦਾ। ਹੁਣ ਆ ਬਾਊਪੁਰਾ ਚਾਰ ਬੰਨ੍ਹ ਟੁੱਟ ਗਏ ਆ ਤੇ ਚੌਂ ਨੂੰ ਅੱਜ 15-20 ਦਿਨ ਹੋ ਗਏ, ਉੱਥੇ ਲੰਗਰ ਵੀ ਲਾਏ ਆ, ਸਾਰੇ ਲੋਕਾਂ ਨੂੰ ਚਾਰਾ ਵੀ ਦੇਣ ਡਏ ਆ, ਫੀਡਾਂ ਵੀ ਦੇਣ ਡਏ ਆ, ਸਾਰਾ ਕੰਮ ਦੇ। ਕੱਲ ਜਦੋਂ ਸਾਨੂੰ ਇਹਨਾਂ ਨੇ ਫੋਨ ਕੀਤਾ ਰਹੇ ਹਰੀਕੇ ਆ ਸੰਗਤਾਂ ਲੈ ਕੇ ਬਾਊਪੁਰ ਜਾਣ ਡਏ, ਉਦੋਂ ਮੁੜ ਕੇ ਫਿਰ ਇੱਥੇ ਇਹਨੇ ਜੇ ਫੋਨ ਕੀਤਾ ਅਸੀਂ ਫਿਰ ਸਾਰੇ ਐ ਨੂੰ ਆ ਗਏ ਆ ਵੀ ਚੱਲ ਉੱਧਰ ਤੇ ਟੁੱਟਾ ਹੀ ਆ ਹੁਣ। ਤੇ ਚੱਲ ਇਹੋ ਹੀ ਸਾਂਭ ਕਦੇ ਇਹ ਰਾਹ ਇੱਧਰਲਾ ਇਲਾਕਾ ਮਾਰਿਆ ਜਾਵੇ, ਕਦੇ ਇਹੋ ਮਹਾਰਾਜ ਕਿਰਪਾ ਕਰੇ ਤੇ ਬਚ ਜਾਵੇ ਤੇ ਲੋਕ ਰੋਟੀ ਖਾਂਦੇ ਰਹਿ ਜਾਣ ਤੇ ਲੋਕਾਂ ਦਾ ਭਲਾ ਹੋਇਆ। ਇੱਧਰਲੇ ਲੋਕ ਸਾਰੇ ਜਿੰਨੇ ਹੈਗੇ ਇੱਧਰਲੇ ਹੀ ਮਰੇ ਹੋਏ ਆ।
ਡੀਸੀ ਆਏ ਇੱਥੇ?
ਆਏ ਕੱਲ।
ਕੱਲ ਆਏ।
ਡੀਸੀ ਸਾਹਿਬ ਨਹੀਂ ਆਏ ਜੀ।
ਡੀਸੀ ਦੂਜਾ ਹੀ ਐਸਡੀਐਮ ਆਇਆ, ਐਸਡੀਐਮ ਸਾਹਿਬ ਆਏ ਸੀ ਕੱਲ।
ਐਸਡੀਐਮ ਸਾਹਿਬ ਵੀ ਸ਼ਾਮੀ ਆਇਆ ਜੀ।
ਸ਼ਾਮੀ ਆਏ, ਚੱਕਰ ਲਾ ਕੇ ਕੱਲ।
ਇੱਕ ਜ਼ਿੰਮੇਵਾਰ ਪਰਸਨ ਆ ਇਸ ਤਹਿਸੀਲ ਦਾ, ਉਹ ਸ਼ਾਮੀ ਆਣ ਕੇ ਇੰਸਟਰਕਸ਼ਨ ਦੇ ਦਿੰਦਾ ਆ।
ਔਰ ਸ਼ਾਮੀ ਆਏ ਉਹਨਾਂ ਨੇ ਕੱਲ ਦਿਨੇ ਤੇ ਕੋਈ ਏਡਾ ਬਹੁਤ ਆਏ ਤੇ ਫਿਰ ਉਹ ਆਏ, ਚਲੋ ਉਹਨਾਂ ਨੇ ਡੀਸੀ ਨਹੀਂ ਆਏ।
ਡੀਸੀ ਸਾਹਿਬ ਤੇ ਆਏ ਨਹੀਂ ਨਾ।
ਮੰਤਰੀ ਸਾਹਿਬ ਵੀ ਕੱਲ ਕਹਿੰਦੇ, ਲਾਲਜੀਤ ਭੁੱਲਰ ਵੀ ਕੱਲ ਇੱਥੇ ਦੌਰਾ ਕਰਕੇ ਗਏ, ਕੀ ਉਹ ਤੁਹਾਨੂੰ ਆਸ਼ਵਾਸਨ ਦੇ ਕੇ ਗਏ?
ਉਹ ਕੋਈ ਦੱਸੋ ਕੀ ਚਾਹੀਏ।
ਕਿਹੜਾ ਪਿੰਡ ਕਿਹੜਾ?
ਸਭਰਾ ਪਿੰਡ ਹੈ ਜੀ।
ਕੀ ਕਹਿਣਾ ਚਾਹੋਗੇ ਆੜਾ ਬੰਨ ਦੀ ਅੱਜ?
ਕਹਿਣਾ ਜੀ ਤੁਹਾਨੂੰ ਦਿਸ ਨਹੀਂ ਰਿਹਾ ਸਾਰਾ ਕੁਝ, ਸਾਰਿਆਂ ਨੂੰ ਇੱਥੇ ਕਹਿਣ ਦੀ ਤੇ ਕੋਈ ਗੱਲ ਲੋੜ ਹੀ ਨਹੀਂ ਆ। ਬਾਕੀ ਇਦਾਂ ਵਾ ਕਿ ਸਾਰੀ ਸੰਗਤ ਸਭਰਾਵਾਂ ਦੀ, ਦੂਰ ਦੂਰ ਤੋਂ ਸੰਗਤਾਂ ਬਹੁਤ ਆ ਰਹੀਆਂ ਇੱਥੇ, ਜਿੱਦਾਂ ਤੋੜੇ ਭਰਨ ਵਾਸਤੇ, ਤੇ ਬੰਨ ਦੇ ਨਾਲ ਨਾਲ ਜਿਹੜੀ ਇਹ ਸਭਰਾਵੀਂ ਢਾਹ ਲੱਗੀ ਹੋਈ ਆ ਤੇ ਇਹਨੂੰ ਜੋਰਾਂ ਸ਼ੋਰਾਂ ਦੇ ਨਾਲ ਲੱਗੇ ਆ ਸਾਰੇ ਸਿੰਘ। ਤੇ ਬਾਬਾ ਜੀ ਵੱਲੋਂ, ਸਰਹਾਲੀ ਸਾਹਿਬ ਵੱਲੋਂ, ਬਾਬਾ ਸੁੱਖਾ ਸਿੰਘ ਜੀ ਵੱਲੋਂ ਸਿੰਘ ਇੱਥੇ ਆਏ ਆ, ਲੰਗਰ ਪਾਣੀ ਚੱਲਣ ਦਾ ਆ ਤੇ ਪੂਰੇ ਕੀ ਨਾਲ ਦਾ ਉਤਸ਼ਾਹ ਨਾਲ ਸੰਗਤਾਂ ਲੱਗੀਆਂ ਵਾ ਕਿ ਇਹ ਬੰਨ ਜਿਹੜਾ ਇਹ ਟੁੱਟੇ ਨਾ, ਕਿ ਇਹਨੂੰ ਮੁਰੰਮਤ ਕੀਤੀ ਜਾਵੇ, ਇਹਨੂੰ ਬੰਨਿਆ ਜਾਵੇ ਛੇਤੀ ਤੋਂ ਛੇਤੀ, ਕਿਉਂਕਿ ਨੁਕਸਾਨ ਬਹੁਤ ਕਰੂਗਾ ਜੇ ਇੱਥੋਂ ਇਹ ਬੰਨ ਟੁੱਟਦਾ ਤੇ। ਪਾਣੀ ਦੇ ਇਦਾਂ ਜੀ ਵੇਖੋ, ਆਹ ਕਹਿੰਦੇ ਆ ਕਿ ਵਧਣਾ ਹੀ ਆ, ਘਟਣਾ ਨਹੀਂ ਇਹਨੂੰ, ਪਾਣੀ ਵਧੂਗਾ।
ਪਿੰਡ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਪਿੰਡ ਵਾਸੀਆਂ ਨੇ ਉਹੀ ਹੁੰਮ ਹੁਮਾ ਕੇ ਪਹੁੰਚਣ ਇੱਥੇ, ਟਰੈਕਟਰ ਟਰਾਲੀਆਂ ਮਿੱਟੀ ਲੈ ਕੇ ਆਉਣ, ਤੋੜੇ ਭਰਨ ਨਾਲ ਲੱਗਣ, ਦਿਨ ਰਾਤ ਲੱਗ ਕੇ ਜੇ ਤੇ ਹਮਲਾ ਮਾਰਿਆ ਤੇ ਇਹ ਬਚ ਜੂਗਾ, ਬਚਾਅ ਹੋ ਜੂਗਾ। ਸਾਰੀ ਸੰਗਤ ਨੂੰ ਇਹੋ ਅਪੀਲ ਕਿ ਇੱਥੇ ਆਉਣ ਤੇ ਆਣ ਕੇ ਸੇਵਾ ਕਰਨ ਤੇ ਬੰਨ ਦਾ ਜਿੰਨਾ ਵੀ ਬਚਾਅ ਹੋ ਸਕੇ ਕਰਨ।